ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੇ ਜ਼ਿਲ੍ਹਾ ਫਰੀਦਕੋਟ ਦੇ ਸਰਕਾਰੀ ਸਕੂਲਾਂ ਦੇ 8ਵੀਂ, 10ਵੀਂ ਤੇ 12ਵੀਂ ਦੇ ਮੈਰਿਟ ਸੂਚੀ ਵਿੱਚ ਨਾਮ ਦਰਜ ਕਰਾਉਣ ਵਾਲੇ 9 ਬੱਚਿਆਂ ਦਾ ਸਥਾਨਕ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਆਪਣੇ ਸੰਬੋਧਨ ਦੌਰਾਨ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਛੋਟੇ ਭਰਾ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ ਤੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਨੇ ਸੁਸਾਇਟੀ ਦੇ ਉਕਤ ਉਪਰਾਲਿਆਂ ਦੀ ਭਰਪੂਰ ਪ੍ਰਸ਼ੰਸਾ ਕਰਦਿਆਂ ਸਪੀਕਰ ਸੰਧਵਾਂ ਵੱਲੋਂ ਮੈਰਿਟ ਸੂਚੀ ਵਾਲੇ 9 ਬੱਚਿਆਂ ਨੂੰ 31-31 ਹਜ਼ਾਰ ਰੁਪਏ ਇਨਾਮ ਰਾਸ਼ੀ ਦੇਣ ਦਾ ਐਲਾਨ ਕਰਦਿਆਂ ਆਖਿਆ ਕਿ ਇਸ ਤੋਂ ਪਹਿਲਾਂ ਵੀ ਸਪੀਕਰ ਸੰਧਵਾਂ ਵੱਲੋਂ ਮੈਰਿਟ ਸੂਚੀ ਤੋਂ ਇਲਾਵਾ ਖੇਡਾਂ ਵਿੱਚ ਮੈਡਲ ਹਾਸਲ ਕਰਨ ਵਾਲੇ ਵਿਦਿਆਰਥਣਾਂ ਨੂੰ 31-31 ਹਜ਼ਾਰ ਰੁਪਏ ਦੀ ਇਨਾਮ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਜਾ ਚੁੱਕਾ ਹੈ। ਸੁਸਾਇਟੀ ਦੇ ਪ੍ਰਧਾਨ ਮਾਸਟਰ ਅਸ਼ੋਕ ਕੌਸ਼ਲ, ਜਨਰਲ ਸਕੱਤਰ ਕੁਲਵੰਤ ਸਿੰਘ ਚਾਨੀ, ਮੀਤ ਪ੍ਰਧਾਨ ਪ੍ਰੇਮ ਚਾਵਲਾ, ਵਿੱਤ ਸਕੱਤਰ ਸੋਮਨਾਥ ਅਰੋੜਾ, ਮੁੱਖ ਸਲਾਹਕਾਰ ਗੁਰਿੰਦਰ ਸਿੰਘ ਮਹਿੰਦੀ ਰੱਤਾ, ਗੁਰਚਰਨ ਸਿੰਘ ਬਰਾੜ ਸਮੇਤ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਸਪੀਕਰ ਸੰਧਵਾਂ ਵੱਲੋਂ ਸੁਸਾਇਟੀ ਦੇ ਸੇਵਾ ਕਾਰਜਾਂ ਵਿੱਚ ਵੀ ਸਮੇਂ-ਸਮੇਂ ਯੋਗਦਾਨ ਪਾਇਆ ਜਾਂਦਾ ਹੈ ਤੇ ਸੁਸਾਇਟੀ ਵੱਲੋਂ ਜ਼ਿਲ੍ਹੇ ਭਰ ਦੇ ਸਰਕਾਰੀ ਸਕੂਲਾਂ ਦੇ ਹੁਸ਼ਿਆਰ ਬੱਚਿਆਂ ਨੂੰ ਸਨਮਾਨਿਤ ਕਰਨ ਦੇ ਹੁਣ ਤੱਕ 515 ਸਨਮਾਨ ਸਮਾਰੋਹ ਸਫਲਤਾਪੂਰਵਕ ਨੇਪਰੇ ਚਾੜ੍ਹੇ ਜਾ ਚੁੱਕੇ ਹਨ। ਸਕੂਲ ਮੁਖੀ ਪ੍ਰਿੰਸੀਪਲ ਪ੍ਰਭਜੋਤ ਸਿੰਘ ਨੇ ਵੀ ਸਪੀਕਰ ਸੰਧਵਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਿਆਂ ਸੁਸਾਇਟੀ ਦੇ ਉਕਤ ਉਪਰਾਲਿਆਂ ਦੀ ਸ਼ਲਾਘਾ ਕੀਤੀ। ਗੁਰਚਰਨ ਸਿੰਘ ਮਾਨ, ਮੁਖਤਿਆਰ ਸਿੰਘ ਮੱਤਾ, ਇਕਬਾਲ ਸਿੰਘ ਮੰਘੇੜਾ, ਸੁਖਵਿੰਦਰ ਸਿੰਘ, ਗੇਜਰਾਮ ਭੌਰਾ, ਮੈਡਮ ਅਮਰਜੀਤ ਕੌਰ, ਮੈਡਮ ਸ਼ਮਿੰਦਰ ਕੌਰ, ਮੈਡਮ ਬਲਜੀਤ ਕੌਰ, ਬੀਬਾ ਹਰਕਿਰਨ ਕੌਰ ਸਮੇਤ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਸੁਸਾਇਟੀ ਵੱਲੋਂ ਸੇਵਾ ਮੁਕਤ ਪ੍ਰਿੰਸੀਪਲ ਨਵਦੀਪ ਸ਼ਰਮਾ ਤੇ ਸੇਵਾ ਮੁਕਤ ਬੀਡੀਓ ਜਸਵਿੰਦਰ ਸਿੰਘ ਬਰਾੜ ਦਾ ਵੀ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ ਵਿੱਚ ਬਦਲੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਆਓ ਦੇਖਦੇ ਹਾਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਕੋਟਕਪੂਰਾ ਤੋਂ ਵਿਸ਼ੇਸ਼ ਰਿਪੋਰਟ।
ਵਕੀਲ ਸਾਹਿਬ, ਮਾਨਯੋਗ ਸਪੀਕਰ ਸਾਹਿਬ ਨਹੀਂ ਆਏ, ਉਹਨਾਂ ਦੇ ਬਿਹਾਫ ਤੇ ਤੁਸੀਂ ਜਿਹੜੇ 9 ਬੱਚੇ ਅੱਜ ਮੈਰਿਟ ਸੂਚੀ 'ਚ ਆਏ ਨੇ, ਇਹਨਾਂ ਬਾਰੇ ਕੀ ਕੀ ਐਲਾਨ ਕੀਤਾ ਤੇ ਕਿਵੇਂ ਲੱਗਾ ਤੁਹਾਨੂੰ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦਾ ਉਪਰਾਲਾ?
ਬਹੁਤ ਸ਼ਲਾਘਾਯੋਗ ਕਦਮ ਹੈ। ਬੂਟੇ ਲਾਉਣ ਵਾਲੀ ਮੁਹਿੰਮ, ਬੱਚਿਆਂ ਦਾ ਸਨਮਾਨ ਜਿਹੜਾ ਨਿਵੇਕਲੇ ਢੰਗ ਨਾਲ ਮਨਾਇਆ ਗਿਆ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਸਪੀਕਰ ਸਾਹਿਬ ਨੇ, 31-31 ਹਜ਼ਾਰ ਰੁਪਈਆ ਦਿੱਤਾ ਔਰ ਨਾਲ ਹੀ ਸੁਸਾਇਟੀ ਦਾ ਵੀ ਸਨਮਾਨ ਹੋਇਆ, 2 ਲੱਖ ਰੁਪਇਆ, ਫਿਰ ਲੱਖ ਰੁਪਇਆ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੇਵਾ ਸੁਸਾਇਟੀ ਤੇ ਪ੍ਰੈਸ ਦੀ ਕਵਰੇਜ ਬਹੁਤ ਅੱਛੀ ਸੀ। ਸਾਰੇ ਜਿਹੜੇ ਸਰੋਤੇ ਸੀ, ਬੱਚੇ ਸੀ ਨੰਨੇ ਮੁੰਨੇ, ਬਹੁਤ ਵਧੀਆ ਧਿਆਨ ਨਾਲ ਸਭ ਨੇ ਇਹ ਸਭ ਮਾਹਰਾਂ ਦੇ ਲੈਕਚਰ ਸੁਣੇ ਆ ਔਰ ਉਹਨਾਂ ਤੇ ਅਮਲ ਕੀਤਾ। ਔਰ ਵਿੱਚ ਬਹੁਤ ਖੁਸ਼ੀ ਦੀ ਗੱਲ ਆ, ਆਪਣੇ ਹਰਕਿਰਨਜੋਤ ਕੌਰ ਬੇਟੀ ਆਈ ਹੈ, ਜਿਹਨੇ ਅਹਿਦ ਕੀਤਾ ਕਿ ਮੈਂ ਜੁਡੀਸ਼ਰੀ ਜਾ ਕੇ ਲੋਕਾਂ ਦੀ ਸੇਵਾ ਕਰਨੀ ਆ, ਤੇ ਬਹੁਤ ਚੰਗਾ ਲੱਗਿਆ, ਬਹੁਤ ਅੱਛਾ ਸੀ, ਬਹੁਤ ਵਧੀਆ ਉਪਰਾਲਾ ਸੀ ਇਹ।
ਲੋ ਜੀ, ਬੇਟੀ ਹਰਕਿਰਨ, ਬੇਟੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਅੱਜ ਦਾ ਜਿਹੜਾ ਸਮਾਗਮ ਸੀਗਾ, ਜਿਹੜੇ ਸਾਡੇ ਜ਼ਿਲ੍ਹੇ ਦੇ ਮੈਰਿਟ ਹੋਲਡਰ ਹੈਗੇ, ਉਹਨਾਂ ਨੂੰ ਸਨਮਾਨਿਤ ਕਰਨ ਦੇ ਜਿਹੜਾ ਹੈਗਾ ਨਿਮਿਤ ਰੱਖਿਆ ਗਿਆ ਸੀ। ਇਹਦੇ 'ਚ ਬਹੁਤ ਸਾਰੇ ਵਡਮੁੱਲੇ ਵਿਚਾਰ ਜਿਹੜਾ ਹੈਗਾ ਸਾਡੇ ਨਾਲ ਸਾਂਝੇ ਕੀਤੇ ਗਏ। ਸਾਡੇ ਨਾਲ ਜਿਹੜੇ ਅੱਜ ਦੇ ਮਾਨਯੋਗ ਸਪੀਕਰ ਸਰ, ਉਹਨਾਂ ਦੇ ਬ੍ਰਦਰ ਆਏ ਸਨ। ਉਹਨਾਂ ਨੇ ਬਹੁਤ ਵਧੀਆ ਮੋਟੀਵੇਟ ਕੀਤਾ ਵੀ ਤੁਸੀਂ ਜਿਹੜੇ ਹੈਗੇ ਪੋਜੀਸ਼ਨਸ ਲੈਂਦੇ ਰਹੋ, ਸਾਡੇ ਕੋਲ ਫੰਡਸ ਦੀ ਬਿਲਕੁਲ ਕੋਈ ਘਾਟ ਨਹੀਂ, ਤੁਸੀਂ ਪੋਜੀਸ਼ਨ ਵੱਧ ਤੋਂ ਵੱਧ ਲਓ, ਜਿਹੜੇ ਪ੍ਰਾਈਜ਼ਸ ਹੈਗੇ ਉਹ ਡਬਲ ਟ੍ਰਿਪਲ ਕਰਕੇ ਦਿੱਤੇ ਜਾਣਗੇ।
ਨਹੀਂ ਨਾ, ਸਾਰਾ ਸਕੂਲ ਖੁਸ਼ ਹੋ ਰਿਹਾ ਵੀ ਤੁਸੀਂ ਜੱਜ ਬਣਨ ਜਾ ਰਹੇ ਹੋ।
ਸਰ, ਮੈਂ ਇਹੀ ਕਹਾਂਗੀ, ਵਾਹਿਗੁਰੂ ਜੀ ਮੇਰੀ ਮਿਹਨਤ ਹੈ ਤੇ ਰਹਿਮਤ ਉਸ ਵਾਹਿਗੁਰੂ ਦੀ ਹੈ। ਮੈਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹਾਂ। ਹੁਣ ਮੈਂ ਫਾਈਨਲ ਈਅਰ 'ਚ ਹੋ ਗਈ ਹੈਗੀ ਆ। ਵਾਹਿਗੁਰੂ ਜੀ ਮੇਰੇ ਨੂੰ ਜ਼ਰੂਰ ਜਿਹੜਾ ਹੈਗਾ ਬਖਸ਼ਿਸ਼ ਕਰਨ, ਮਿਹਨਤ ਮੇਰੀ ਰਹਿਮਤ ਹੋਗੀ ਸਰ।
ਮਨਪ੍ਰੀਤ ਸਿੰਘ ਮਣੀ ਧਾਲੀਵਾਲ, ਜੋ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ PRO ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਣੀ ਜੀ, ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦਾ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਾ?
ਇਹ ਜੀ ਬਹੁਤ ਵਧਾਈ ਦੇ ਪਾਤਰ ਨੇ ਜਿੰਨੇ ਵੀ ਰਾਮ ਮੁਹੰਮਦ ਸਿੰਘ ਆਜ਼ਾਦ ਜਿਹੜੀ ਸੁਸਾਇਟੀ ਆ ਉਹਦੇ ਪ੍ਰਬੰਧਕ ਨੇ, ਮੈਂਬਰ ਨੇ, ਪ੍ਰਧਾਨ ਨੇ, ਉਹਨਾਂ ਵੱਲੋਂ ਸਮਾਜ ਸੇਵਾ ਦੇ ਖੇਤਰ ਵਿੱਚ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਆ। ਅੱਗੇ ਵੀ ਆਪਾਂ ਅਖਬਾਰਾਂ ਦੇ ਵਿੱਚ ਪੜ੍ਹਦੇ ਆਏ ਹਾਂ ਕਿ ਵੱਖ-ਵੱਖ ਪਿੰਡਾਂ 'ਚ, ਸਕੂਲਾਂ 'ਚ ਜਾ ਕੇ ਬੱਚਿਆਂ ਦੀ ਪੜ੍ਹਾਈ ਲਈ ਨਸ਼ਿਆਂ ਦੇ ਖਿਲਾਫ ਜਿਹੜੇ ਜਾਗਰੂਕਤਾ ਸੈਮੀਨਾਰ ਲਗਾਉਂਦੇ ਨੇ। ਇਸ ਤੋਂ ਇਲਾਵਾ ਜਿਹੜੇ ਹੁਸ਼ਿਆਰ ਬੱਚੇ ਨੇ, ਅੱਜ ਜਿਹੜਾ ਸਮਾਗਮ ਹੈ ਇੱਥੇ ਚੰਦਾ ਸਿੰਘ ਮਰਵਾਹ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਕੋਟਕਪੂਰਾ ਵਿਖੇ ਸਮਾਗਮ ਆਯੋਜਿਤ ਕੀਤਾ ਗਿਆ। ਜਿਹੜੇ ਬੱਚੇ ਮੈਰਿਟ 'ਚ ਆਏ ਨੇ, ਉਹਨਾਂ ਦਾ ਸੁਸਾਇਟੀ ਵੱਲੋਂ ਸਨਮਾਨ ਸਮਾਰੋਹ ਰੱਖਿਆ ਗਿਆ ਹੈ। ਇਸ ਦੇ ਨਾਲ ਜਿਹੜੇ ਬੱਚੇ ਆ ਉਹਨਾਂ ਦੇ ਵਿੱਚ ਇੱਕ ਭਾਵਨਾ ਹੋਰ, ਵੈਸੇ ਤਾਂ ਪਹਿਲਾਂ ਹੀ ਬੱਚੇ ਬਹੁਤ ਕਾਬਲ ਬੱਚੇ ਨੇ ਜਿਹੜੇ ਮੈਰਿਟ 'ਚ ਆਉਂਦੇ ਨੇ, ਪਰ ਉਹਨਾਂ ਨੂੰ ਵੇਖ ਕੇ ਜਿਹੜੇ ਹੋਰ ਬੱਚੇ ਨੇ ਉਹਨਾਂ ਵਿੱਚ ਵੀ ਇਹ ਭਾਵਨਾ ਪ੍ਰਬਲ ਹੁੰਦੀ ਹੈ ਕਿ ਉਹ ਵੀ ਮੈਰਿਟ 'ਚ ਆਉਣ ਤੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ। ਇਸ ਉਪਰਾਲੇ ਲਈ ਜਿਹੜੇ ਸੁਸਾਇਟੀ ਦੇ ਸਮੂਹ ਮੈਂਬਰ ਨੇ ਵਧਾਈ ਦੇ ਪਾਤਰ ਨੇ।
ਜੈਕਾਰਾ ਮੂਵਮੈਂਟ ਸੋਸ਼ਲ ਆਰਗੇਨਾਈਜੇਸ਼ਨ ਦੇ ਸੰਸਥਾਪਕ ਨੇ ਅਮਰਦੀਪ ਸਿੰਘ ਦੀਪਾ ਜੀ। ਦੀਪਾ ਜੀ, ਅੱਜ ਵਾਲੇ ਪ੍ਰੋਗਰਾਮ ਬਾਰੇ ਕੀ ਮਹਿਸੂਸ ਕਰਦੇ ਹੋ?
ਸੋ ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਆਪ ਦੇਸ਼ ਵਿਦੇਸ਼ ਤੱਕ ਇਹ ਸਾਰੀਆਂ ਰਿਪੋਰਟਾਂ ਪਹੁੰਚਾਉਂਦੇ ਹੋ, ਜੋ ਕਿ ਸੰਸਥਾਵਾਂ ਚੰਗੇ ਕੰਮ ਕਰ ਰਹੀਆਂ ਜਾਂ ਸਕੂਲਾਂ ਦੇ ਅੰਦਰ ਜੋ ਅਦਾਰਿਆਂ ਦੇ ਅੰਦਰ ਜੋ ਚੰਗੇ ਕੰਮ ਹੋ ਰਹੇ ਆ। ਸੋ ਆਪ ਜੀ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਸੋ ਮੈਂ ਅੱਜ ਜਿਹੜੀ ਬੇਨਤੀ ਕਰਨ ਜਾ ਰਿਹਾ, ਇਹ ਜ਼ਰੂਰੀ ਧਿਆਨ ਦੇਣ ਵਾਲੀ ਗੱਲ ਹੈ ਕਿ ਜਿੰਨੇ ਵੀ ਸੰਸਥਾਵਾਂ, ਸਰਕਾਰੀ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਇੱਕ ਮਿਹਨਤੀ ਸਟਾਫ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਇੱਥੋਂ ਦੇ ਜਿਹੜੇ ਸਾਡੇ ਸਰਕਾਰੀ ਸਕੂਲ ਨੇ, ਡਾਕਟਰ ਚੰਦਾ ਸਿੰਘ ਮਰਵਾਹ ਕੰਨਿਆ ਸਕੂਲ, ਉਹਦੇ ਜਿਹੜੇ ਪ੍ਰਿੰਸੀਪਲ ਹੈ ਡਾਕਟਰ ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ, ਉਹਨਾਂ ਦੀ ਮਿਹਨਤ ਸਦਕਾ ਇੱਥੋਂ ਦੇ ਜਿਹੜੇ ਬੱਚੇ ਜੱਜ ਬਣਨ ਜਾ ਰਹੇ ਆ। ਸੋ ਇੱਥੇ ਜਿਹੜੇ ਅੱਜ ਬੱਚੇ ਮੈਰਿਟ ਦੇ ਵਿੱਚ ਆਏ ਆ, ਉਹਨਾਂ ਬੱਚਿਆਂ ਦਾ ਅੱਜ ਜਿਹੜਾ ਸੀਗਾ ਮਾਨ ਸਨਮਾਨ ਕਰਨ ਵਾਸਤੇ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਇੱਥੇ ਪਹੁੰਚੀ ਹੋਈ ਸੀ। ਉਹਨਾਂ ਦਾ ਇੱਕ ਵਿਸ਼ੇਸ਼ ਉਪਰਾਲਾ ਅਤੇ ਨਾਲ ਸਰਦਾਰ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਸਪੀਕਰ, ਜੋ ਕਿ ਪੰਜਾਬ ਵਿਧਾਨ ਸਭਾ, ਉਹਨਾਂ ਨੇ 31-31 ਹਜ਼ਾਰ ਰੁਪਈਆ ਅੱਜ ਬੱਚਿਆਂ ਦਾ ਮਾਨ ਸਨਮਾਨ ਕੀਤਾ ਹੈ। ਇੱਕ ਬੱਚੇ ਨੂੰ 31-31 ਹਜ਼ਾਰ ਰੁਪਈਆ, 9 ਬੱਚਿਆਂ ਨੂੰ ਪੂਰਿਆਂ ਨੂੰ 31-31 ਹਜ਼ਾਰ ਰੁਪਈਆ ਦਿੱਤਾ।
9 ਦੇ 9 ਬੱਚਿਆਂ ਨੂੰ।
ਸੋ ਇਹ ਉਹਨਾਂ ਦਾ ਵਡੱਪਣ ਹੈ। ਸੋ ਹਰ ਵੇਲੇ ਸੋ ਇਸ ਸਕੂਲ ਦੀ ਜਿਹੜੀ ਬਿਲਡਿੰਗ ਹੈ, ਇੱਕ ਦੇਖਣ ਯੋਗ ਹੈ ਵੀ ਹਰ ਬੱਚਾ ਚਾਹੇਗਾ ਕਿ ਅੱਜ ਮੈਂ ਇੱਥੇ ਪੜ੍ਹਦਾ ਹੋਵਾਂ। ਇੰਨਾ ਸੁੰਦਰ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੋਇਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਉਪ ਚੇਅਰਮੈਨ ਸੁਰਿੰਦਰ ਸਿੰਘ ਸਦਿਓੜਾ ਜੀ, ਸੁਪਰਡੈਂਟ ਸਾਹਿਬ। ਸੁਪਰਡੈਂਟ ਸਾਹਿਬ, ਕੀ ਮਹਿਸੂਸ ਕਰਦੇ ਹੋ?
ਮਹਿੰਦੀ ਰੱਤਾ ਜੀ, ਪਿਛਲੇ ਕੁਝ ਸਾਲਾਂ ਤੋਂ ਜਿਹੜੀਆਂ ਸਾਡੀਆਂ ਧੀਆਂ ਉਹ ਵਿੱਦਿਆ ਦੇ ਖੇਤਰ ਦੇ ਵਿੱਚ ਝੰਡੇ ਗੱਡ ਰਹੀਆਂ, ਮੁੰਡਿਆਂ ਨਾਲੋਂ ਉਹਨਾਂ ਦੀ ਪੋਜੀਸ਼ਨ ਅੱਗੇ ਜ਼ਿਆਦਾ ਆ ਰਹੀ ਹੈ। ਚਾਹੇ ਯੂਪੀਐਸਸੀ ਦਾ ਟੈਸਟ ਹੋਵੇ, ਯੂਪੀਐਸਸੀ ਦਾ ਟੈਸਟ ਕਿੰਨਾ ਔਖਾ। ਪਿਛਲੇ ਸਾਲ ਜਿਹੜੀਆਂ ਸਾਡੀਆਂ ਧੀਆਂ ਯੂਪੀਐਸਸੀ ਟੈਸਟ ਪਾਸ ਕੀਤਾ, ਉਹਨਾਂ ਦੇ ਵਿੱਚੋਂ ਸਾਰੀਆਂ ਲੜਕੀਆਂ ਨੇ ਜਿਹੜਾ ਵਧੀਆ ਟੈਸਟ ਪਾਸ ਕੀਤਾ ਹੈਗਾ। ਸਾਡੀ ਜਿਹੜੀਆਂ ਧੀਆਂ ਬਹੁਤ ਤਰੱਕੀ ਕਰ ਰਹੀਆਂ ਖੇਡਾਂ ਦੇ ਵਿੱਚ ਵੀ। ਆਹ ਜਿਹੜੀਆਂ ਬੱਚੀਆਂ ਜਿਹੜੀਆਂ ਫਸਟ ਆਈਆਂ, ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਨ ਦੇ ਬਾਵਜੂਦ ਹੀ ਅੱਗੇ ਬੱਚੇ ਫਸਟ ਆਉਂਦੇ ਸੀਗੇ ਪ੍ਰਾਈਵੇਟ ਸਕੂਲਾਂ ਵਾਲੇ। ਅੱਜ ਵੇਖ ਕੇ ਮੈਂ ਹੈਰਾਨ ਆ, ਸਕੂਲ ਦੀ ਬਿਲਡਿੰਗ ਵੇਖ ਕੇ ਹੈਰਾਨ ਹੈਗਾ ਵੀ ਵਾਕਿਆ 100% ਬਦਲਾਅ ਆਇਆ। ਬਿਲਡਿੰਗ ਕਿੰਨੀ ਸੋਹਣੀ ਹੈਗੀ ਆ, ਹਾਲ ਕਮਰਾ ਸੋਹਣਾ।
ਪ੍ਰਾਈਵੇਟ ਸਕੂਲਾਂ ਵਰਗੀ ਆ।
ਮੈਂ ਹੈਗਾ ਪ੍ਰਾਈਵੇਟ ਸਕੂਲਾਂ ਨੂੰ ਪਿੱਛੇ ਛੱਡਿਆ ਪਿਆ।
ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੇ ਇਸ ਉਪਰਾਲੇ ਨੂੰ ਕਿਵੇਂ ਲੈਂਦੇ ਹੋ?
ਵੇਖੋ, ਰਾਮ ਮੁਹੰਮਦ ਸਿੰਘ ਵੈਲਫੇਅਰ ਸੁਸਾਇਟੀ ਦਾ ਜਿਹੜਾ ਉਪਰਾਲਾ, ਇਹਨਾਂ ਨੇ ਬਹੁਤ ਉਪਰਾਲੇ ਕੀਤੇ ਹੈਗੇ। ਜਿੰਨੇ ਉਪਰਾਲੇ ਕੀਤੇ ਆ ਸਮਾਜ ਸੇਵੀ ਦੇ ਬੱਚਿਆਂ ਦੇ, ਜਿਹੜੇ ਬੱਚਿਆਂ ਦੀ ਕੋਈ ਫੀਸ ਨਹੀਂ ਭਰੀਦੀ, ਕਿਸੇ ਦੇ ਬੱਚੇ ਕੋਈ ਗਰੀਬ ਹੈ, ਕਿਸੇ ਦੀ ਹੋਰ ਲੋੜ ਹੈ, ਕਿਸੇ ਵੀ ਤਰ੍ਹਾਂ ਦੀ ਲੋੜ ਹੈਗੀ ਹੈ, ਜਿਹੜੀ ਰਾਮ ਮੁਹੰਮਦ ਸਿੰਘ ਸੁਸਾਇਟੀ ਹੈ ਇਹ ਵੱਧ ਚੜ੍ਹ ਕੇ ਉਹਨੂੰ ਸਪੋਰਟ ਕਰਦੀ ਹੈਗੀ ਹੈ, ਨਿੱਜੀ ਤੌਰ ਤੇ ਜਾ ਕੇ ਸਪੋਰਟ ਕਰਦੀ ਹੈ। ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੇ ਜਨਰਲ ਸਕੱਤਰ ਨੇ ਮਾਸਟਰ ਕੁਲਵੰਤ ਸਿੰਘ ਚਾਨੀ ਜੀ। ਮਾਸਟਰ ਸਾਹਿਬ, ਸੁਸਾਇਟੀ ਦਾ ਤੁਹਾਡਾ ਉਪਰਾਲਾ ਬਹੁਤ ਸ਼ਲਾਘਾਯੋਗ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਹੁਤ ਬਹੁਤ ਧੰਨਵਾਦ ਮਹਿੰਦੀ ਰੱਤਾ ਜੀ। ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ 2017 ਤੋਂ ਲਗਾਤਾਰ ਇਹ ਫੰਕਸ਼ਨ ਕਰਦੀ ਆ ਰਹੀ ਹੈ, ਬੱਚਿਆਂ ਨੂੰ ਸਨਮਾਨਿਤ ਕਰਦੀ ਆ ਰਹੀ ਆ। 515 ਦੇ ਕਰੀਬ ਜਿਹੜੇ ਸਕੂਲ ਹੈ, ਉਹਨਾਂ ਬੱਚੇ ਜਿਹੜੇ 6ਵੀਂ ਤੋਂ 12ਵੀਂ ਤੱਕ ਹੈ, ਉਹਨਾਂ ਨੂੰ ਸਨਮਾਨਿਤ ਕਰਦੇ ਆ ਰਹੇ ਆ। ਹਰੇਕ ਸਾਲ 515 ਸਕੂਲ ਸਨਮਾਨਿਤ ਕਰ ਚੁੱਕੇ। ਉਸ ਤੋਂ ਇਲਾਵਾ ਜਿਹੜਾ ਹੈਗਾ, ਅਸੀਂ ਸ਼ਹੀਦਾਂ ਦੇ ਦਿਨ ਵੀ ਮਨਾਉਂਦੇ ਹਾਂ, ਜਿਵੇਂ ਆਪਣੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੈ ਜੀ, ਅਤੇ ਆਪਣੇ ਊਧਮ ਸਿੰਘ, ਜਿਨ੍ਹਾਂ ਦੇ ਨਾਮ 'ਤੇ ਇਸ ਸੁਸਾਇਟੀ ਦਾ ਨਾਮ ਹੈ।
ਜਲਿਆਂ ਵਾਲੇ ਬਾਗ ਦੀ ਸ਼ਤਾਬਦੀ।
ਸ਼ਤਾਬਦੀ ਮਨਾਉਂਦੇ ਹਾਂ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ 'ਤੇ ਉਹ ਵੀ ਸਮਾਗਮ ਕੀਤੇ। ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਆ ਅਸੀਂ ਉਹ ਸਮਾਗਮ ਕਰਦੇ ਹਾਂ। ਔਰ ਅੱਜ ਜਿਹੜਾ ਹੈ ਜਿਹੜਾ ਕਿ ਅਸੀਂ ਪਿਛਲੇ ਸਮੇਂ ਤੋਂ ਇਹ ਵੀ ਲਗਾਤਾਰ ਕਰਦੇ ਆ ਰਹੇ ਹਾਂ ਵੀ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਸਰਕਾਰੀ ਸਕੂਲਾਂ ਦੇ, ਸਿਰਫ ਸਰਕਾਰੀ ਸਕੂਲਾਂ ਦੇ, ਕਿਉਂਕਿ ਸਾਡਾ ਜਿਹੜਾ ਏਮ ਹੈ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਉੱਪਰ ਚੱਕਣਾ, ਉਹਨਾਂ ਨੂੰ ਜਿਹੜੀ ਉਹਨਾਂ ਦੀ ਸੋਚ ਜਿਹੜੀ ਹੈਗੀ ਆ ਇੱਕ ਸੋਚ ਨਿਖਰ ਕੇ ਆਵੇ ਔਰ ਮਤਲਬ ਵਧੀਆ ਨਾਗਰਿਕ ਬਣਨ। ਉਹਨਾਂ ਨੂੰ ਅੱਜ ਸਨਮਾਨਿਤ ਕਰ ਰਹੇ ਜਿਹੜੇ 9 ਬੱਚੇ ਮੈਰਿਟ 'ਚ ਆਏ ਆ, ਜਿਹੜੇ ਪੰਜਾਬ ਲੈਵਲ ਦੀ ਜਿਹੜੀ ਮੈਰਿਟ ਆ ਉਹਦੇ ਵਿੱਚ ਜਿਹੜੀ ਪੋਜੀਸ਼ਨਾਂ ਲਈਆਂ ਨੇ, ਉਹਨਾਂ ਦੇ ਵਿੱਚ ਜਿਹੜੇ ਹੈਗੇ ਆ 8ਵੀਂ, 10ਵੀਂ ਤੇ 12ਵੀਂ ਦੇ, ਤਾਂ 9 ਬੱਚਿਆਂ ਨੂੰ ਜਿਹੜਾ ਅੱਜ ਸਨਮਾਨਿਤ ਕਰ ਰਹੇ ਆ। ਔਰ ਇਹ ਉਪਰਾਲੇ ਸਾਡੇ ਜਿਹੜੇ ਅਸੀਂ ਕਰ ਰਹੇ ਹਾਂ ਸੁਸਾਇਟੀ ਦੇ ਸਾਰੇ ਮੈਂਬਰਾਂ ਦੇ ਨਾਲ ਰਲ ਕੇ, ਤਾਂ ਇਹਦੇ 'ਚੋਂ ਸਾਨੂੰ ਕਾਫੀ ਜਿਹੜੀ ਆ ਪਿੱਛੋਂ ਫੀਡਬੈਕ ਇਹ ਮਿਲ ਰਹੀ ਆ ਬਹੁਤ ਵਧੀਆ ਕਾਰਜ ਹੋ ਰਿਹਾ। ਔਰ ਬੱਚਿਆਂ ਨੂੰ ਜਿਹੜਾ ਹੈਗਾ ਕਈ ਵਾਰੀ ਅਸੀਂ ਜਿਹੜੇ ਦੂਜੇ ਸਕੂਲਾਂ 'ਚ ਗਏ, ਦੁਬਾਰਾ ਗਏ ਆ, ਤਾਂ ਉੱਥੋਂ ਸਾਨੂੰ ਇਹ ਪਤਾ ਲੱਗਿਆ ਕਿ ਬੱਚਿਆਂ ਨੇ ਜਿਹੜਾ ਹੈਗਾ ਬਹੁਤ ਕੁਝ ਸਿੱਖਿਆ, ਉਹਨਾਂ ਵਿੱਚ ਇੱਕ ਨਵੀਂ ਸੋਚ ਆਈ ਆ ਔਰ ਜਿਹੜਾ ਕਿ ਸਮਾਜ ਨੂੰ ਇੱਕ ਚੰਗੀ ਸੇਧ ਦੇ ਲਈ ਅਸੀਂ ਜਿਹੜਾ ਹੈਗਾ ਇਹਦੇ 'ਚ ਕਾਮਯਾਬੀ ਹਾਸਲ ਕੀਤੀ ਆ। ਇਸ ਲਈ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਲਗਾਤਾਰ ਇਹ ਉਪਰਾਲਾ ਜਾਰੀ ਰੱਖਾਂਗੇ। ਔਰ ਅੱਜ ਜਿਹੜੇ ਹੈਗੇ ਆ ਸਾਡੇ ਦਰਮਿਆਨ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਭਾਈ ਸਾਹਿਬ ਸਾਹਿਬ ਵੀਰਿੰਦਰ ਸਿੰਘ ਜੀ ਔਰ ਨਾਲ ਉਹਨਾਂ ਦੇ ਮਣੀ ਧਾਲੀਵਾਲ ਜੀ ਜੋ PRO, ਉਹ ਆਏ। ਉਹਨਾਂ ਦੀ ਧੰਨਵਾਦੀ ਆ ਵੀ ਉਹਨਾਂ ਨੇ ਆ ਕੇ ਜਿਹੜਾ ਹੈ ਇਸ ਫੰਕਸ਼ਨ ਦੇ ਵਿੱਚ ਜਿਹੜਾ ਹੈਗਾ ਆਪਣਾ ਮਤਲਬ ਕਿ ਸ਼ਮੂਲੀਅਤ ਕੀਤੀ। ਧੰਨਵਾਦੀ ਆ ਕਿਉਂਕਿ ਕੁਲਤਾਰ ਸਿੰਘ ਸੰਧਵਾਂ ਜੀ ਜਿਹੜਾ ਅੱਜ ਬਾਹਰ ਹੋਣ ਕਰਕੇ ਉਹ ਇੱਥੇ ਨਹੀਂ ਪਹੁੰਚ ਸਕੇ। ਤਾਂ ਮੈਂ ਅੱਜ ਦੇ ਦਿਨ ਜਿਹੜਾ ਹੈਗਾ ਇਹਦਾ
ਉਹਨਾਂ ਨੇ 31-31 ਹਜ਼ਾਰ ਰੁਪਈਆ ਦੇਣਾ ਸਾਰਿਆਂ ਨੂੰ।
ਹਾਂਜੀ, ਉਹ ਮਣੀ ਧਾਲੀਵਾਲ ਜੀ ਨੇ ਵੀ ਅਨਾਉਂਸ ਕੀਤਾ ਤੇ ਦੂਜੇ ਵੀਰਿੰਦਰ ਜੀ ਨੇ ਅਨਾਉਂਸ ਕੀਤਾ ਵੀ ਉਹਨਾਂ ਨੇ, ਕੁਲਤਾਰ ਸਿੰਘ ਸੰਧਵਾਂ ਜੀ ਨੇ ਜਿਹੜੇ ਸਾਰੇ ਮੈਰਿਟ 'ਚ ਆਏ ਆ, ਜਿੰਨੇ ਵੀ ਮੈਰਿਟ 'ਚ ਆਏ ਆ, ਉਹ ਸਾਰੇ ਬੱਚਿਆਂ ਨੂੰ 31-31 ਹਜ਼ਾਰ ਰੁਪਈਆ ਜਿਹੜਾ ਇਨਾਮ ਦੇ ਤੌਰ ਤੇ ਉਹਨਾਂ ਨੂੰ ਸਨਮਾਨਿਤ ਕਰਨਾ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ 31-31 ਹਜ਼ਾਰ ਰੁਪਈਆ ਜਿਹੜਾ ਅਨਾਉਂਸ ਕੀਤਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਦਿੱਤਾ ਜਾਏਗਾ। ਬਹੁਤ ਬਹੁਤ ਧੰਨਵਾਦ।
ਆਪਾਂ ਚੱਲਦੇ ਹਾਂ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਦੇ ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਕੋਲ। ਪ੍ਰਿੰਸੀਪਲ ਸਾਹਿਬ, ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦਾ ਉਪਰਾਲਾ ਤੁਸੀਂ ਕਿਵੇਂ ਦੇਖਦੇ ਹੋ?
ਸਾਰਿਆਂ ਤੋਂ ਪਹਿਲਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਰਾਮ ਮੁਹੰਮਦ ਆਜ਼ਾਦ ਸੁਸਾਇਟੀ ਵੱਲੋਂ ਇਹ ਹੋਣਹਾਰ ਬੱਚੀਆਂ ਜਿਨ੍ਹਾਂ ਨੇ ਪੰਜਾਬ ਦੀ ਮੈਰਿਟ 'ਚ ਸਥਾਨ ਬਣਾਇਆ ਹੈ, ਫਰੀਦਕੋਟ ਦੀਆਂ ਵੱਖ-ਵੱਖ ਕਲਾਸਾਂ 'ਚੋਂ 9 ਬੱਚਿਆਂ ਨੇ ਜਿਨ੍ਹਾਂ ਨੇ ਪੰਜਾਬ ਦੀ ਮੈਰਿਟ ਕ੍ਰੈਕ ਕੀਤੀ, ਉਹਨਾਂ ਦਾ ਸਨਮਾਨ ਕਰ ਰਹੇ ਹੈ। ਇਹ ਬੜਾ ਵੱਡਾ ਉੱਦਮ ਹੈ ਔਰ ਇਸ ਉੱਦਮ ਦੇ ਸਦਕਾ ਆਉਣ ਵਾਲੇ ਬੱਚਿਆਂ 'ਚ ਚੈਨਿੰਗ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਾਲ 'ਚ ਇਹਨਾਂ ਤੋਂ ਪ੍ਰੇਰਨਾ ਲੈ ਕੇ ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਆਪਦਾ ਮੈਰਿਟ 'ਚ ਹੋਰ ਸਥਾਨ ਬਣਾਉਣਗੇ ਤੇ ਫਰੀਦਕੋਟ ਜ਼ਿਲ੍ਹੇ ਦਾ ਨਾਂ ਉੱਚਾ ਕਰਨਗੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਮਣੀ ਧਾਲੀਵਾਲ ਜੀ ਦਾ, ਐਡਵੋਕੇਟ ਸਾਹਿਬ ਹੋਰਾਂ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਲਈ ਜਿਹੜੀਆਂ ਮੈਰਿਟ 'ਚ ਆਈਆਂ ਨੇ 31-31 ਹਜ਼ਾਰ ਰੁਪਈਆ ਸਪੀਕਰ ਸਾਹਿਬ ਦੇ ਬਿਹਾਫ ਤੇ ਅਨਾਉਂਸ ਕੀਤਾ ਹੈ। ਇਹਦੇ ਨਾਲ ਸਾਡਾ ਹੌਸਲਾ ਹੋਰ ਵੱਧਦਾ ਹੈ। ਤੇ ਇੱਥੇ ਇੱਕ ਹੋਰ ਖੁਸ਼ੀ ਦੀ ਗੱਲ ਸਾਂਝੀ ਕਰਨਾ ਚਾਹਾਂਗਾ ਕਿ PRO ਸਾਹਿਬ ਵੱਲੋਂ ਸੰਸਥਾ ਨੂੰ 15 ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰਨ ਦਾ ਵਿਸ਼ਵਾਸ ਦਿਵਾਇਆ। ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਤੋਂ ਮੰਗੋ, ਅਸੀਂ ਤੁਹਾਨੂੰ ਇਹ ਗ੍ਰਾਂਟ ਦੇਵਾਂਗੇ। 2 ਸਾਲ ਪਹਿਲਾਂ ਦੀ ਅਨਾਉਂਸ ਕੀਤੀ ਵੀ ਸਾਡੀ ਇੱਕ ਗ੍ਰਾਂਟ ਰਹਿੰਦੀ ਸੀ। ਸੋ ਨਿਮਰਤਾ ਸਹਿਤ ਬੇਨਤੀ ਹੈ ਕਿ ਸਪੀਕਰ ਸਾਹਿਬ ਸਾਨੂੰ ਉਹ ਗ੍ਰਾਂਟ ਦੇ ਦਿਓ, ਜਿਹੜੇ ਸਾਡੇ ਕੰਮ ਥੋੜੇ ਬਹੁਤੇ ਅਧੂਰੇ ਹੈ ਅਸੀਂ ਉਹ ਪੂਰੇ ਕਰ ਸਕੀਏ। ਇਹਦੇ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਸਾਰਥਕ ਉਪਰਾਲੇ ਲਈ ਬਹੁਤ ਮਿਹਰਬਾਨੀ ਸਾਰਿਆਂ ਦੀ।